ਉਦਘਾਟਨ ਕਰਨ ਆ ਰਹੇ ਨੇ ਐਮਐਲਏ ਸਾਹਿਬ, ਕਿੱਥੇ ਕਿੱਥੇ ਉਦਘਾਟਨ ਕੀਤੇ ਜਾ ਰਹੇ ਨੇ ਤੇ ਕਿਹੜੇ ਕਿਹੜੇ ਪ੍ਰੋਗਰਾਮਾਂ ਤੇ ਉਦਘਾਟਨ ਕਰਨ ਐਮਐਲਏ ਸਾਹਿਬ ਪਹੁੰਚ ਰਹੇ ਨੇ ਜੀ?
ਦੇਖੋ, ਅੱਜ 50 ਲੱਖ ਦੇ ਕਰੀਬ ਜਿਹੜੇ ਕੰਮਾਂ ਦੇ ਉਦਘਾਟਨ ਐਮਐਲਏ ਸਾਹਿਬ ਕਰ ਰਹੇ ਨੇ, ਕਿਉਂਕਿ ਇਹ ਉਹ ਕੰਮ ਨੇ ਜਿਨ੍ਹਾਂ ਦੀ ਬੜੀ ਜ਼ਰੂਰਤ ਸੀ ਕਾਫੀ ਸਮੇਂ ਤੋਂ। ਜਿਸ ਤਰ੍ਹਾਂ ਭੈਣ ਜੀ ਹੁਣੀ ਦੱਸਦੇ ਨੇ ਵੀ 10 ਸਾਲ ਦੀ ਸਾਡੀ ਇਹ ਡਿਮਾਂਡ ਸੀ, ਅੱਜ ਕੁਲਵੰਤ ਸਿੰਘ ਕੌਂਸਲਰ ਖੜ੍ਹੇ ਨੇ, ਇਹਨਾਂ ਨੇ ਪੂਰੀ ਕੀਤੀ ਆ। ਚਲੋ, ਕਈ ਵਾਰੀ ਕੰਮ ਲੇਟ ਹੋ ਜਾਂਦੇ ਨੇ, ਪਰ ਜਦ ਬੰਦੇ ਦੇ ਦਿਮਾਗ 'ਚ ਹੋਵੇ, ਕੌਂਸਲਰ ਨੂੰ ਪਤਾ ਹੋਵੇ, ਤਾਂ ਉਹ ਕਿਸੇ ਨਾ ਕਿਸੇ ਦਿਨ ਜ਼ਰੂਰ ਹੋ ਜਾਂਦਾ। ਅਤੇ ਹੁਣ ਚਲੋ ਇਹਦੀ ਅੱਜ ਵਾਰੀ ਆਈ ਆ, ਵਧੀਆ ਸੜਕ ਬਣੂਗੀ। ਇਸ ਤੋਂ ਬਾਅਦ ਨਾਲੇ ਲੱਗਦੇ 9 ਨੰਬਰ ਵਾਰਡ ਦੇ ਵਿੱਚ ਜਿਹੜੀ 5 ਨੰਬਰ ਗਲੀ ਆ, ਉਹਦਾ ਉਦਘਾਟਨ ਕੀਤਾ ਜਾਣਾ। ਅਤੇ ਫਿਰ ਢੈਚਾਂ ਕਲੋਨੀ ਦੇ ਵਿੱਚ ਬੱਚਿਆਂ ਦੀ ਮੰਗ ਸੀ ਵੀ ਉੱਥੇ ਜਿੰਮ ਬਣਾਇਆ ਜਾਵੇ, ਅਤੇ ਇੱਕ ਜਿਹੜੇ ਆਂਗਨਵਾੜੀ ਨੂੰ ਕਮਰਾ ਪਾਇਆ ਹੋਇਆ, ਉੱਥੇ ਬੱਚੇ ਪੜ੍ਹਦੇ ਨੇ, ਉਹ ਬੜਾ ਉਹਦੀ ਹਾਲਤ ਖਸਤਾ ਸੀ। ਉਹ ਵੀ ਐਮਐਲਏ ਸਾਹਿਬ ਨੇ ਫੈਸਲਾ ਕੀਤਾ ਕਿ ਆਂਗਨਵਾੜੀ ਅਤੇ ਜਿੰਮ ਆ ਜਿਹੜੀ, ਉਹਦੀ ਇਮਾਰਤ ਨਵੀਂ ਬਣਾਈ ਜਾਊਗੀ, ਉਹਦਾ ਵੀ ਉਦਘਾਟਨ ਕਰਨਾ। ਇੱਕ ਸਾਡੇ ਵਾਰਡ ਨੰਬਰ 2 'ਚ ਬਾਲਮੀਕ ਮੁਹੱਲਾ ਗੁੱਗਾ ਮਾੜੀ ਦੇ ਕੋਲ ਲੋਕ ਮੱਥਾ ਟੇਕਣ ਜਾਂਦੇ ਆ, ਉਹ ਸੜਕ ਵੀ ਬੜੀ ਤਰਸਯੋਗ ਸੀ, ਉਹਦੀ ਜਿਹੜੀ ਹੁਣ ਕਹਿ ਲਓ ਵੀ ਵਾਰੀ ਆਈ ਆ। ਇਹ ਜਿਹੜੇ 4-5 ਕੰਮ ਨੇ ਬੜੇ ਜ਼ਰੂਰੀ ਨੇ। ਇੱਕ 8 ਨੰਬਰ ਵਾਰਡ 'ਚ ਕੁਲਵੰਤ ਸਿੰਘ ਦੇ ਵਾਰਡ ਆ, ਉੱਥੇ ਸੂਬੇ ਵਾਲੀ ਗਲੀ ਆ ਅਤੇ ਜਿੱਥੇ ਅਕਸਰ ਨਾ ਨੀਵੀਂ ਹੋਣ ਕਰਕੇ ਜ਼ਿਆਦਾ ਪਾਣੀ ਖੜ੍ਹਾ ਰਹਿੰਦਾ ਸੀ, ਉਹਦਾ ਵੀ ਅਸੀਂ ਪਰਸੋਂ ਕੰਮ ਦੀ ਸ਼ੁਰੂਆਤ ਕਰਵਾਈ ਆ। ਇਸ ਕਰਕੇ ਜਿਹੜੇ ਬਹੁਤ ਜ਼ਰੂਰੀ ਕੰਮ ਸੀ, ਕਿਉਂਕਿ ਚੋਣ ਜਾਬਤਾ ਲੱਗ ਜਾਣਾ ਅੱਜ ਜਾਂ ਕੱਲ੍ਹ 'ਚ, ਉਸ ਤੋਂ ਬਾਅਦ 4-5 ਮਹੀਨੇ ਫਿਰ ਕੰਮ ਨਹੀਂ ਹੋਣਾ ਕੋਈ, ਅਤੇ ਬੜੀ ਤੇਜ਼ੀ ਦੇ ਨਾਲ ਐਮਐਲਏ ਸਾਹਿਬ ਨੇ ਵੀ ਜਿਹੜੇ ਜ਼ਰੂਰੀ ਕੰਮ ਨੇ ਅੱਜ ਸ਼ੁਰੂ ਕੀਤੇ ਜਾਣ, ਉਸ ਤੋਂ ਬਾਅਦ ਫਿਰ 4 ਮਹੀਨੇ ਬਾਅਦ ਜਿਹੜੇ ਅਗਲੇ ਕੰਮ ਹੋਣਗੇ, ਹੋਰ ਗਲੀਆਂ ਨੇ ਬਣਨ ਵਾਲੀਆਂ, ਉਹ ਵੀ ਬਣਾਈਆਂ ਜਾਣਗੀਆਂ।
ਸਰ, ਗੱਲਬਾਤ ਕਰ ਰਹੇ ਸੀਗੇ, ਕਈ ਸ਼ਹਿਰ ਨਿਵਾਸੀਆਂ ਨੂੰ ਕਾਰਡਾਂ ਦੀ ਬਹੁਤ ਪ੍ਰੋਬਲਮ ਆ ਰਹੀ ਆ, ਕਹਿੰਦੇ ਕਾਰਡ ਕੱਟੇ ਗਏ।
ਜਿਹੜੇ ਕਾਰਡ ਕੱਟੇ ਗਏ ਸੀ, ਲਗਭਗ 10 ਲੱਖ ਤੋਂ ਵੀ ਜ਼ਿਆਦਾ ਕਾਰਡ ਸੀ, ਉਹ ਸਾਰੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਆਪਣੇ ਐਮਐਲਏ ਸਾਹਿਬ ਹਲਕਾ ਪੈਲ ਤੋਂ, ਜਿਨ੍ਹਾਂ ਨੇ ਵਿਧਾਨ ਸਭਾ 'ਚ ਵੀ ਇਹ ਮੁੱਦਾ ਚੁੱਕਿਆ ਸੀ ਕਿ ਜਿਹੜੇ ਗਰੀਬਾਂ ਦੇ ਕਾਰਡ ਨੇ, ਲੋੜਵੰਦਾਂ ਦੇ ਕਾਰਡ ਨੇ, ਉਹ ਕੱਟੇ ਗਏ, ਜਦ ਕਿ ਅਸਲ ਦੇ ਵਿੱਚ ਜਿਹਨੂੰ ਕਈ ਵਾਰੀ ਜ਼ਰੂਰਤ ਨਹੀਂ ਹੁੰਦੀ ਉਹਦਾ ਬਣਿਆ ਹੁੰਦਾ। ਇਹ ਗੱਲ ਉਹਨਾਂ ਨੇ ਬੜੀ ਸੰਜੀਦਗੀ ਨਾਲ ਲਿਆ ਅਤੇ ਹੁਣ ਸਰਕਾਰ ਨੇ ਪਿਛਲੇ ਦਿਨੀ ਫੈਸਲਾ ਕੀਤਾ, 10 ਲੱਖ ਤੋਂ ਵੀ ਵੱਧ ਕਾਰਡ ਆ ਜਿਹੜਾ ਗਰੀਬਾਂ ਦਾ ਕੱਟਿਆ ਗਿਆ ਸੀ, ਉਹ ਸਾਰਾ ਰੀਨਿਊ ਕਰਤਾ, ਸਭ ਨੂੰ ਕਣਕ ਮਿਲੂਗੀ ਐਤਕੀ।
Thank you.
Okay.